ਲੋ ਜੀ ਇਹ ਵੀਰ ਦਾ ਜਿਹੜਾ ਚਿਹਰਾ ਤੁਸੀਂ ਦੇਖ ਰਹੇ ਹੋ ਦੇਖਣ ਨੂੰ ਤਾਂ ਲੱਗਦਾ ਵੀਰੇ ਠੀਕ ਬਿਲਕੁਲ ਜਿਵੇਂ ਇਹਨੂੰ ਕੋਈ ਨਾ ਕੁਝ ਕੁਝ ਨਾ ਹੋਇਆ ਹੋਵੇ ਪਰ ਇਹ ਵੀਰ ਦੱਸੂਗਾ ਆਪਣੀ ਜ਼ੁਬਾਨ ਦੇ ਨਾਲ ਕਿ ਇਹਨਾਂ ਨੂੰ ਛਿੱਕਾਂ ਜਕਾਮ ਦੀ ਅਲਰਜੀ ਸੀਗੀ ਬਹੁਤ ਪ੍ਰੋਬਲਮ ਸੀ ਇਹਨੇ ਬਹੁਤ ਦਰਦ ਹੰਡਾਇਆ ਆਪਾਂ ਉਹਨੂੰ ਪੁੱਛਦੇ ਹਾਂ ਵੀਰੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਕੀ ਨਾਮ ਆ ਛੋਟੇ ਵੀਰ ਨਰੇਸ਼ ਵੀਰੇ ਕੀ ਪ੍ਰੋਬਲਮ ਆ ਗਈ ਸੀ ਤੁਹਾਨੂੰ ਮੈਨੂੰ ਅਲਰਜੀ ਸੀਗੀ ਜਦੋਂ ਘਰ ਤੋਂ ਬਾਹਰ ਨਿਕਲਦਾ ਸੀਗਾ ਛਿੱਕਾਂ ਛੇਕਾਂ ਸ਼ੁਰੂ ਹੋ ਜਾਂਦੀਆਂ ਸੀਗਾ ਅੱਖਾਂ 'ਚ ਪਾਣੀ ਨਿਕਲਣਾ ਹਾਂਜੀ ਸਿਰ ਦਰਦ ਹੋਣ ਲੱਗ ਜਾਂਦਾ ਸੀਗਾ ਜ ਦੁਪਹਿਰ ਕਾ ਜੇਗਾ ਦਵਾਈ ਲੇਤੀ ਨਹੀਂ ਕੋਈ ਫਰਕ ਪਿਆ ਕਿਤੇ ਵੀ ਫਿਰ ਕਿੱਥੋਂ ਫਰਕ ਪਿਆ ਫਿਰ ਇੱਕ ਮੇਰੇ ਫਰੈਂਡ ਨੇ ਦੱਸਿਆ ਤੇ ਮੈਂ ਫਿਰ ਡਾਕਟਰ ਸ਼ਰਦਾ ਕੋਲੋਂ ਦਵਾਈ ਲੇਤੀ ਜੀ ਹਾਂਜੀ ਤੇ ਮਹੀਨੇ ਬਾਅਦ ਹੀ ਫਿਰ ਫਰਕ ਪੈਣ ਲੱਗਿਆ ਸੀਗਾ ਜੀ ਇੱਕ ਮਹੀਨੇ ਚ ਤੁਹਾਨੂੰ ਫਰਕ ਪੈ ਗਿਆ ਜੀ ਜੀ ਫਿਰ ਟੋਟਲ ਕਿੰਨੇ ਮਹੀਨੇ ਇਲਾਜ ਚੱਲੇ ਆ ਤੁਹਾਡਾ 4-5 ਮਹੀਨੇ ਦਾ ਇਲਾਜ ਚੱਲੇ ਚਾਰ-ਪੰਜ ਮਹੀਨੇ ਜੇ ਤੁਹਾਨੂੰ ਠੀਕ ਹੋ ਕਰ ਦਿੱਤਾ ਬਿਲਕੁਲ ਹਾਂਜੀ ਹਾਂ ਬਿਲਕੁਲ ਠੀਕ ਕੁਝ ਪਰਹੇਜ਼ ਵੀ ਦੱਸੇ ਸੀ ਡਾਕਟਰ ਸਾਹਿਬ ਨੇ ਹਾਂਜੀ ਪਰਹੇਜ਼ ਵੀ ਦੱਸੇ ਸੀ ਉਹ ਪਰਹੇਜ਼ ਪ੍ਰੋਪਰ ਕੀਤੇ ਤੁਸੀਂ ਹਾਂਜੀ ਹਾਂਜੀ ਪਰਹੇਜ਼ ਚਲੋ ਪਰਮਾਤਮਾ ਨੇ ਤੁਹਾਨੂੰ ਠੀਕ ਕਰ ਦਿੱਤਾ ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਕਹਿਣਾ ਚਾਹੁੰਦੇ ਐ ਇੱਥੇ ਦੇ ਇਲਾਜ ਬਾਰੇ ਇੱਥੇ ਬਹੁਤ ਵਧੀਆ ਇਲਾਜ ਹੁੰਦਾ ਜੀ ਕਿਸੇ ਨੂੰ ਕੋਈ ਦਿੱਕਤ ਨਹੀਂ ਜਾਈ ਉਸ ਤੋਂ ਬਾਅਦ ਮੈਨੂੰ ਤੇ ਜਿਹੜੇ ਸਾਰੇ ਰਿਕਾਮ ਦੇ ਜਾਂ ਅਲਰਜੀ ਦੇ ਜਿਹੜੀ ਤੁਹਾਨੂੰ ਪ੍ਰੋਬਲਮ ਆ ਇੱਥੇ ਦੇ ਮਰੀਜ਼ ਜਿਹੜੇ ਤੁਹਾਡੇ ਇਹ ਵੀਡੀਓ ਨੂੰ ਦੇਖਣਗੇ ਉਹਨਾਂ ਨੂੰ ਕੋਈ ਮੈਸ ਫੇਰ ਜੇ ਆਉ ਡਾਕਟਰ ਸ਼ਰਦਾ ਕੋਲ ਆਉ ਤੇ ਇੱਥੇ ਇਲਾਜ ਕਰਾਓ ਕੋਈ ਦਿੱਕਤ ਨਹੀਂ ਹੈ ਸਟਾਫ ਹੈ ਜਿਹੜਾ ਉਹ ਵੀ ਬੜਾ ਕੋਆਪਰੇਟ ਕਰਦਾ ਓਕੇ ਤੇ ਤੁਹਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ ਨਾ ਨਹੀਂ ਕੋਈ ਸਾਈਡ ਇਫੈਕਟ ਨਹੀਂ ਹੈ ਬਿਲਕੁਲ ਠੀਕ ਹੋ ਤੁਸੀਂ ਬਿਲਕੁਲ ਠੀਕ ਹੈ ਜੀ ਚਲੋ ਬਹੁਤ ਬਹੁਤ ਧੰਨਵਾਦ ਤੁਸੀਂ ਅੱਗੇ ਵੀ ਠੀਕ ਫਿੱਟ ਐਂਡ ਫਾਈਨ ਰਹੋ ਧੰਨਵਾਦ ਥੈਂਕ ਯੂ